ਦੋਸਤੋ, ਮੈਨੂੰ ਪਿਛਲੇ ਕਾਫੀ ਦਿਨਾਂ ਤੋਂ ਬਹੁਤ ਸਾਰੇ ਮੈਸੇਜ ਆ ਰਹੇ ਆ। ਲੋਕ ਬਹੁਤ ਹੀ ਜ਼ਿਆਦਾ ਤਕਲੀਫ ਤੋਂ ਗੁਜ਼ਰ ਰਹੇ ਨੇ, ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਬਿਲਕੁਲ ਨਰਕ ਬਣ ਚੁੱਕੀ ਹੈ। ਬਹੁਤ ਸਾਰੇ ਲੋਕ ਮੈਨੂੰ ਕਹਿ ਰਹੇ ਨੇ, ਕਹਿੰਦੇ ਬਾਈ ਜੀ ਵੀ ਅਸੀਂ ਕਿਸੇ ਨੂੰ ਮੂੰਹ ਦਿਖਾਉਣ ਦੇ ਕਾਬਿਲ ਨਹੀਂ ਰਹੇ, ਅਸੀਂ ਕਿਤੇ ਜਾਣ ਜੋਗਰੇ ਨਹੀਂ ਰਹੇ, ਸਾਡੇ ਜਿਹੜੇ ਰਿਸ਼ਤੇਦਾਰ ਆ ਉਹ ਸਾਡਾ ਮਜ਼ਾਕ ਉਡਾਉਂਦੇ ਆ। ਕਿਉਂ ਉਡਾਉਂਦੇ ਆ? ਕਿਉਂ ਅਸੀਂ ਹਾਸੀ ਦਾ ਪਾਤਰ ਬਣ ਰਹੇ ਆ ਚਾਰੇ ਪਾਸੇ? ਆਹ ਟੌਫੀ ਕਰਕੇ। ਆਹ ਟੌਫੀ ਨੂੰ ਤੁਸੀਂ ਚੰਗੀ ਤਰ੍ਹਾਂ ਦੇਖ ਲਓ। ਬਹੁਤ ਸਾਰੇ ਲੋਕ ਮੈਨੂੰ ਇਹ ਗੱਲ ਕਹਿ ਰਹੇ ਨੇ, ਕਹਿੰਦੇ ਬਾਈ ਜੀ ਸਾਨੂੰ ਇਹ ਟੌਫੀ ਹੈ ਜਿਹੜੀ ਖਾਣੀ ਨਹੀਂ ਆਉਂਦੀ, ਸਾਨੂੰ ਇਹ ਟੌਫੀ ਖੋਲ੍ਹਣੀ ਨਹੀਂ ਆਉਂਦੀ, ਅਸੀਂ ਹਰ ਤਰੀਕਾ ਵਰਤ ਕੇ ਦੇਖ ਲਿਆ, ਅਸੀਂ ਪੂਰੀ ਕੋਸ਼ਿਸ਼ ਕਰ ਲਈ ਵੀ ਕਿਸੇ ਤਰ੍ਹਾਂ ਕਿਸੇ ਲੋਟ ਅਸੀਂ ਇਸ ਟੌਫੀ ਨੂੰ ਖਾ ਸਕੀਏ, ਇਸ ਦਾ ਜਿਹੜਾ ਪੰਨਾ ਉਸ ਨੂੰ ਖੋਲ੍ਹ ਸਕੀਏ, ਪਰ ਉਹ ਕਹਿੰਦੇ ਵੀ ਹਰ ਵਾਰੀ ਸਾਡੇ ਹੱਥ ਜਿਹੜੀ ਨਾਕਾਮੀ ਲੱਗਦੀ ਆ, ਅਸੀਂ ਕਦੇ ਕਾਮਯਾਬ ਨਹੀਂ ਹੋਏ ਟੌਫੀ ਦਾ ਪੰਨਾ ਖੋਲ੍ਹਣ ਦੇ ਵਿੱਚ ਤੇ ਟੌਫੀ ਨੂੰ ਖਾਣ ਦੇ ਵਿੱਚ। ਮੈਂ ਉਹਨਾਂ ਦੀਆਂ ਗੱਲਾਂ ਬੜੇ ਧਿਆਨ ਨਾਲ ਸੁਣੀਆਂ, ਉਹਨਾਂ ਦੇ ਦੁੱਖ ਨੂੰ ਮੈਂ ਚੰਗੀ ਤਰ੍ਹਾਂ ਸਮਝਿਆ। ਫਿਰ ਮੈਂ ਉਹਨਾਂ ਨੂੰ ਦਿਲਾਸਾ ਦਿੱਤਾ ਵੀ ਕੋਈ ਗੱਲ ਨਹੀਂ, ਤੁਹਾਡੇ ਇਸ ਮੁੱਦੇ ਤੇ ਆਪਾਂ ਵੀਡੀਓ ਬਣਾਵਾਂਗੇ, ਉਸ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਗੱਲ ਸਮਝਾਈ ਜਾਊਗੀ ਵੀ ਟੌਫੀ ਦਾ ਪੰਨਾ ਖੋਲ੍ਹਣਾ ਕਿਵੇਂ ਆ ਤੇ ਟੌਫੀ ਖਾਈ ਦੀ ਕਿਵੇਂ ਆ। ਮੈਂ ਉਹਨਾਂ ਲੋਕਾਂ ਤੋਂ ਪਹਿਲਾਂ ਇਹ ਗੱਲ ਵੀ ਪੁੱਛੀ ਵੀ ਤੁਹਾਡਾ ਜਿਹੜਾ ਤਰੀਕਾ ਟੌਫੀ ਖੋਲ੍ਹਣ ਦਾ ਤੇ ਟੌਫੀ ਖਾਣ ਦਾ ਉਹ ਕੀ ਆ, ਤੁਸੀਂ ਪਹਿਲਾਂ ਕੀ ਕੋਸ਼ਿਸ਼ ਕਰਦੇ ਹੋ? ਤਾਂ ਉਹਨਾਂ ਨੇ ਮੈਨੂੰ ਬਹੁਤ ਹੀ ਦੋਸਤੋ ਹੈਰਾਨ ਕਰਨ ਵਾਲੀਆਂ ਗੱਲਾਂ ਦੱਸੀਆਂ। ਕਿਸੇ ਨੇ ਕੁਛ ਦੱਸਿਆ, ਕਿਸੇ ਨੇ ਕੁਛ ਦੱਸਿਆ। ਇੱਕ ਬੰਦੇ ਨੇ ਮੈਨੂੰ ਗੱਲ ਦੱਸੀ, ਕਹਿੰਦਾ ਮੈਂ ਜਦੋਂ ਟੌਫੀ ਖੋਲ੍ਹਣ ਦੀ ਕੋਸ਼ਿਸ਼ ਕਰਦਾ ਤਾਂ ਮੈਂ ਸਭ ਤੋਂ ਪਹਿਲਾਂ ਮਤਲਬ ਇੱਕ ਕੈਂਚੀ ਦਾ ਸਹਾਰਾ ਲੈਂਦਾ। ਜਿਵੇਂ ਇਹ ਟੌਫੀ ਆ, ਆਹ ਤੁਹਾਨੂੰ ਇੱਕ ਉਦਾਹਰਨ ਦੇ ਤੌਰ ਤੇ ਜਿਵੇਂ ਉਹਨਾਂ ਨੇ ਮੈਨੂੰ ਦੱਸਿਆ ਮੈਂ ਤੁਹਾਨੂੰ ਉਵੇਂ ਸਮਝਾਉਣਾ। ਉਹ ਕਹਿੰਦਾ ਬਾਈ ਜੀ ਆਹ ਜਿਵੇਂ ਕੈਂਚੀ ਆ, ਆਹ ਟੌਫੀ ਆ, ਮੈਂ ਕੋਸ਼ਿਸ਼ ਕਰਦਾ ਵੀ ਇਹਨੂੰ ਵਿਚਾਲੋਂ ਕੱਟ ਦਿਆਂ ਇਸ ਤਰ੍ਹਾਂ। ਉਹ ਕਹਿੰਦਾ ਬਾਈ ਮੈਂ ਬਹੁਤ ਟਾਈਮ ਮੱਥਾ ਮਾਰਦਾਗਾ, ਐਵੇਂ ਕਰਦਾ ਰਹਿਣਾ ਕਰਦਾ ਰਹਿਣਾ ਐਵੇਂ। ਕਹਿੰਦਾ ਕੈਂਚੀ ਨਾਲ ਟੌਫੀ ਤਾਂ ਕੱਟੀ ਜਾਂਦੀ ਹੈ ਵਿਚਾਲੋਂ, ਪਰ ਉਹ ਟੌਫੀ ਬਿਲਕੁਲ ਖਰਾਬ ਹੋ ਜਾਂਦੀ ਆ, ਕਿਉਂਕਿ ਇੱਕ ਤਾਂ ਕਹਿੰਦਾ ਜਿਹੜਾ ਕੈਂਚੀ ਤੇ ਹਨਾ ਆਪਾਂ ਸੌ ਚੀਜ਼ਾਂ ਕੈਂਚੀ ਨਾਲ ਕੱਟਦੇ ਰਹਿੰਦੇ ਆ, ਕੈਂਚੀ ਦੀ ਜਿਹੜੀ ਇਨਫੈਕਸ਼ਨ ਆ ਟੌਫੀ ਦੇ ਅੰਦਰ ਵਗ ਜਾਂਦੀ ਆ, ਟੌਫੀ ਖਾਣ ਯੋਗ ਰਹਿੰਦੀ ਨਹੀਂ, ਬਾਕੀ ਟੌਫੀ ਦੇ ਦੋ ਹਿੱਸੇ ਹੋ ਜਾਂਦੇ ਆ। ਉਹ ਕਹਿੰਦਾ ਜਦੋਂ ਦੋ ਹਿੱਸੇ ਹੋ ਜਾਂਦੇ ਆ ਤਾਂ ਫਿਰ ਮੈਨੂੰ ਖਾਣ ਦੇ ਵਿੱਚ ਹੋਰ ਜ਼ਿਆਦਾ ਦਿੱਕਤ ਆਉਂਦੀ ਆ। ਉਹ ਉਹਦੇ ਕਹਿਣ ਦਾ ਮਤਲਬ ਇਹ ਸੀ ਵੀ ਟੌਫੀ ਇੱਕੋ ਹੀ ਟੌਫੀ ਰਹੇ, ਇਹਦੇ ਦੋ ਹਿੱਸੇ ਨਾ ਹੋਣ ਜਦੋਂ ਮੈਂ ਕੈਂਚੀ ਨਾਲ ਕੱਟਾਂ, ਤੇ ਫਿਰ ਮੈਂ ਉਸ ਟੌਫੀ ਨੂੰ ਖਾਣਾ ਚਾਹੁੰਦਾ, ਸਾਬਤ ਦੀ ਸਾਬਤ ਟੌਫੀ ਨੂੰ ਮੈਂ ਖਾਣਾ ਚਾਹੁੰਦਾ। ਅੱਛਾ, ਇਹ ਮੈਂ ਉਸ ਤੋਂ ਪੁੱਛਿਆ। ਇੱਕ ਬੰਦੇ ਨੇ ਮੈਨੂੰ ਇਦੂੰ ਹੋਰ ਜ਼ਿਆਦਾ ਹੈਰਾਨ ਕਰਨ ਵਾਲੀ ਗੱਲ ਦੱਸੀ। ਮੈਂ ਉਹਨੂੰ ਪੁੱਛਿਆ ਬਾਈ ਤੂੰ ਟੌਫੀ ਅੱਜ ਤੱਕ ਕਿਵੇਂ ਖੋਲ੍ਹਦਾ ਰਿਹਾ, ਕਿਵੇਂ ਖਾਂਦਾ ਰਿਹਾ? ਤਾਂ ਉਹਨੇ ਮੈਨੂੰ ਦੱਸਿਆ, ਕਹਿੰਦਾ ਬਾਈ ਮੈਂ ਇੱਕ ਕਰਦ ਲੈ ਲੈਂਦਾ ਸੀ, ਯਾਨੀ ਕਿ ਇੱਕ ਚਾਕੂ ਲੈ ਲੈਂਦਾ ਸੀ, ਮੈਂ ਕੋਸ਼ਿਸ਼ ਕਰਦਾ ਸੀ ਟੌਫੀ ਨੂੰ ਇੱਥੋਂ ਐਵੇਂ ਕੱਟਣ ਦੀ, ਉਹ ਇਸ ਨੂੰ ਪੂਰੀ ਕੱਟ ਦਿੰਦਾ ਸੀਗਾ। ਗੱਲ ਕਰ, ਉਹ ਕਹਿੰਦਾ ਜਦੋਂ ਮੈਂ ਇਸ ਟੌਫੀ ਨੂੰ ਐਵੇਂ ਕੱਟ ਦਿੰਦਾ ਸੀ ਤਾਂ ਉਹ ਸਵਾਦ ਨਹੀਂ ਰਹਿੰਦਾ ਸੀਗਾ ਇਹਦੇ 'ਚ, ਪਤਾ ਨਹੀਂ ਕੀ ਗੱਲ ਸੀ। ਕਹਿੰਦਾ ਜੇ ਟੌਫੀ ਮਿੱਠੀ ਵੀ ਹੁੰਦੀ ਸੀ ਤਾਂ ਇਸ ਚਾਕੂ ਨਾਲ ਕੱਟਣ ਤੋਂ ਬਾਅਦ ਉਹ ਟੌਫੀ ਬਿਲਕੁਲ ਹੀ ਖੱਟੀ ਹੋ ਜਾਂਦੀ ਸੀ। ਕਹਿੰਦਾ ਜਦੋਂ ਉਸ ਦੇ ਮੈਂ ਦੋਨੇ ਹਿੱਸੇ ਖਾਂਦਾ ਸੀਗਾ, ਕਿਉਂਕਿ ਜਦੋਂ ਇਹਦੇ ਨਾਲ ਕੱਟਾਂਗੇ ਦੋ ਹਿੱਸੇ ਹੋ ਜਾਣਗੇ, ਫਿਰ ਉਹ ਕਹਿੰਦਾ ਟੌਫੀ ਬਿਲਕੁਲ ਜ਼ਹਿਰ ਬਣ ਜਾਂਦੀ ਸੀ। ਜਦੋਂ ਉਸ ਟੌਫੀ ਨੂੰ ਮੈਂ ਅੰਦਰ ਟਪਾਉਂਦਾ ਸੀਗਾ ਤਾਂ ਉਹ ਮੈਨੂੰ ਤਾਂ ਉਲਟੀਆਂ ਲੱਗ ਜਾਂਦੀਆਂ ਸੀ, ਮੇਰੇ ਹਸਪਤਾਲ ਦੇ ਵਿੱਚ ਬੋਤਲ ਲਵਾਉਣੀ ਪੈਂਦੀ ਸੀ, ਮੈਨੂੰ ਕਈ ਕਈ ਦਿਨ ਉੱਥੇ ਦਾਖਲ ਰੱਖਿਆ ਡਾਕਟਰਾਂ ਨੇ, ਸਿਰਫ ਇਸੇ ਕੱਟਣ ਕਾਰਨ। ਹੁਣ ਹੋਰ ਤੁਹਾਨੂੰ ਦੱਸਦਾ ਮੈਂ, ਕਈ ਲੋਕਾਂ ਨੇ ਕੀ ਕੀਤਾ ਦੋਸਤੋ, ਇਸ ਟੌਫੀ ਨੂੰ ਖੋਲ੍ਹਣ ਵਾਸਤੇ ਪਲਾਸ ਦਾ ਸਹਾਰਾ ਲਿਆ। ਉਹਨਾਂ ਨੇ ਕੀ ਕੀਤਾ, ਇਹ ਆ ਇਹਦਾ ਐਸ ਸਿਰੇ ਨੂੰ ਫੜਿਆ ਪਲਾਸ ਨਾਲ, ਇਸ ਤਰ੍ਹਾਂ ਇਸ ਨੂੰ ਖੋਲ੍ਹਿਆ, ਐਵੇਂ ਖੋਲ੍ਹਿਆ। ਫਿਰ ਉਸ ਉਹਨਾਂ ਨੇ ਇਸ ਦਾ ਦੂਜਾ ਸਿਰਾ ਖੋਲ੍ਹਿਆ, ਐਵੇਂ ਕਰਕੇ ਉਹਨਾਂ ਨੇ ਟੌਫੀ ਤਾਂ ਖੋਲ੍ਹ ਲਈ। ਪਰ ਤੁਸੀਂ ਦੇਖੋ ਵੀ ਉਹਨਾਂ ਦਾ ਟਾਈਮ ਕਿੰਨਾ ਬਰਬਾਦ ਹੋਇਆ, ਕਿੰਨਾ ਉਹਨਾਂ ਦਾ ਸਮਾਂ ਬਰਬਾਦ ਹੋਇਆ। ਕਿੱਥੇ ਤਾਂ ਉਹ ਸਿਰਫ ਆਸਾਨ, ਬਿਲਕੁਲ ਇੱਕ ਆਸਾਨੀ ਨਾਲ ਇਸ ਨੂੰ ਖੋਲ੍ਹ ਸਕਦੇ ਸੀ, ਕਿੱਥੇ ਉਹਨਾਂ ਨੇ ਪਹਿਲਾਂ ਪਲਾਸ ਭਾਲਿਆ ਜਾਂ ਪਲਾਸ ਬਾਜ਼ਾਰ ਚੋਂ ਮੁੱਲ ਲੈ ਕੇ ਆਏ। ਤੇ ਹੁਣ ਤੁਸੀਂ ਇਹ ਦੇਖੋ ਵੀ ਪਲਾਸ ਲਿਆਉਣ ਦੇ ਕਾਰਨ ਕਿੰਨਾ ਤਾਂ ਉਹਨਾਂ ਦਾ ਸਮਾਂ ਖਰਾਬ ਹੋਇਆ। ਉਹ ਪਹਿਲਾਂ ਬਾਜ਼ਾਰ 'ਚ ਗਏ, ਉੱਥੇ ਜਾ ਕੇ ਉਹਨਾਂ ਨੇ ਨਵੇਂ ਪਲਾਸ ਦੇ ਉੱਤੇ ਪੈਸੇ ਖਰਚ ਕੀਤੇ, ਪੰਜਾਹ ਰੁਪਈਆਂ ਦਾ, ਸੌ ਰੁਪਈਏ ਦਾ, ਡੇਢ ਸੌ ਦਾ ਉਹਨਾਂ ਨੂੰ ਪਲਾਸ ਮਿਲਿਆ ਹੋਊਗਾ। ਤੇ ਜੇ ਉਹਨਾਂ ਨੇ ਪਲਾਸ ਨਾਲ ਇਹ ਟੌਫੀ ਖੋਲ੍ਹ ਵੀ ਲਈ ਤਾਂ ਤੁਸੀਂ ਦੇਖੋ ਵੀ ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ, ਹਾਲਾਂਕਿ ਉਹਨਾਂ ਨੂੰ ਇੰਨੀ ਮਿਹਨਤ ਕਰਨ ਦੀ ਲੋੜ ਹੈ ਨਹੀਂ ਸੀਗੀ। ਹੁਣ ਮੈਂ ਤੁਹਾਨੂੰ ਇੱਕ ਹੋਰ ਉਦਾਹਰਨ ਦਿੰਨਾ। ਇੱਕ ਬੰਦੇ ਨੇ ਤਾਂ ਮੈਨੂੰ ਬਿਲਕੁਲ ਹੈਰਾਨ ਹੀ ਕਰਤਾ। ਉਹ ਕਹਿੰਦਾ, ਬਾਈ ਜੀ, ਮੈਂ ਜਦੋਂ ਵੀ ਮੇਰਾ ਜੀ ਕਰਦਾ ਟੌਫੀ ਖਾਣ ਦਾ, ਜਦੋਂ ਮੇਰਾ ਜੀ ਕਰਦਾ ਵੀ ਮੈਂ ਕੋਈ ਵਧੀਆ ਜਿਹੀ ਟੌਫੀ ਖਾਵਾਂ, ਕਹਿੰਦਾ ਮੈਂ ਉਸ ਟੌਫੀ ਨੂੰ ਕੀ ਕਰਦਾ, ਸੜਕ ਤੇ ਲੈ ਜਾਂਦਾ, ਜਿੱਥੇ ਵੱਡਾ ਖੁੱਲ੍ਹਾ ਰੋਡ ਹੁੰਦਾ ਗਾ ਉੱਥੇ ਲੈ ਜਾਂਦਾ। ਕਹਿੰਦਾ ਜਦੋਂ ਸੜਕ ਚੱਲ ਰਹੀ ਹੁੰਦੀ ਹੈ, ਜਦੋਂ ਮੈਨੂੰ ਪਤਾ ਹੁੰਦਾ ਵੀ ਇੱਥੋਂ ਦੀ ਹੁਣ ਗੱਡੀ ਕੋਈ ਟੱਪੂਗੀ ਇਹ ਸੜਕ ਉੱਤੋਂ ਦੀ, ਕਹਿੰਦਾ ਮੈਂ ਇਸ ਟੌਫੀ ਨੂੰ ਸੜਕ ਦੇ ਉੱਤੇ ਧਰ ਦਿੰਦਾ ਗਾ ਵੀ ਜਦੋਂ ਕਿਸੇ ਵੀ ਮਸ਼ੀਨਰੀ ਦਾ, ਵੱਡੇ ਟਰੱਕ ਦਾ, ਬੱਸ ਦਾ ਟਾਇਰ ਇਹਦੇ ਉੱਤੋਂ ਦੀ ਟੱਪੂਗਾ ਤਾਂ ਇਹ ਜਿਹੜਾ ਪੰਨਾ ਗਾ ਇਹ ਬਿਲਕੁਲ ਢਿੱਲਾ ਪੈ ਜਾਊਗਾ, ਇਹ ਬਿਲਕੁਲ ਪੋਲਾ ਪੈ ਜਾਊਗਾ, ਤਾਂ ਉਸ ਤੋਂ ਬਾਅਦ ਜਿਹੜੀ ਮੈਂ ਟੌਫੀ ਖਾ ਸਕੂੰਗਾ। ਪਰ ਇੱਥੇ ਵੀ ਉਹਨੇ ਮੈਨੂੰ ਇੱਕ ਨੁਕਸਾਨ ਗਿਣਾਇਆ। ਮੈਂ ਕਿਹਾ ਬਈ ਦੱਸੋ ਕੀ ਨੁਕਸਾਨ ਆ? ਨੁਕਸਾਨ ਉਹ ਕਹਿੰਦਾ ਇਹ ਹੈ ਵੀ ਜਦੋਂ ਟਰੱਕ ਜਾਂ ਬੱਸ ਦਾ ਟਾਇਰ ਇਹਦੇ ਉੱਤੋਂ ਦੀ ਟੱਪਦਾ ਗਾ ਤਾਂ ਇਹ ਟੌਫੀ ਹੈ ਜਿਹੜੀ ਬਿਲਕੁਲ ਪਿਘਲ ਜਾਂਦੀ ਹੈ, ਇਹ ਬਿਲਕੁਲ ਖਰਾਬ ਹੋ ਜਾਂਦੀ ਹੈ। ਹਾਲਾਂਕਿ ਪੰਨਾ ਤਾਂ ਇਹਦਾ ਖੁੱਲ੍ਹ ਜਾਂਦਾ ਗਾ, ਪਰ ਇਹ ਟੌਫੀ ਜਿਹੜੀ ਖਾਣ ਯੋਗ ਨਹੀਂ ਰਹਿੰਦੀ, ਕਿਉਂਕਿ ਸੜਕ ਦੇ ਉੱਤੇ ਜਿਹੜੀ ਮਿੱਟੀ ਹੁੰਦੀ ਹੈ, ਜਿਹੜਾ ਉੱਥੇ ਗਾਰਾ ਹੁੰਦਾ ਗਾ, ਉਹ ਵੀ ਇਸ ਟੌਫੀ ਦੇ ਵਿੱਚ ਮਿਲ ਜਾਂਦਾ ਗਾ। ਇੱਕ ਬੰਦੇ ਨੇ ਮੈਨੂੰ ਹੋਰ ਗੱਲ ਦੱਸੀ, ਉਹ ਜ਼ਿਆਦਾ ਦੁਖੀ ਸੀ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਬਈ ਤੇਰਾ ਕੀ ਤਰੀਕਾ ਟੌਫੀ ਖਾਣ ਦਾ? ਉਹ ਕਹਿੰਦਾ ਬਈ ਮੈਂ ਇਹ ਕਰਦਾ ਵੀ ਇਸ ਟੌਫੀ ਨੂੰ ਕਹਿੰਦਾ ਮੈਂ ਰੇਲ ਗੱਡੀ ਦੀ ਪਟਰੀ ਤੇ ਲੈ ਜਾਂਦਾ ਗਾ। ਜਦੋਂ ਮੈਨੂੰ ਪਤਾ ਲੱਗ ਜੇ ਵੀ ਇਸ ਪਟਰੀ ਤੇ ਰੇਲ ਗੱਡੀ ਆ ਰਹੀ ਆ, ਤਾਂ ਜਿਹੜੀ ਉਹਦੀ ਲਾਈਨ ਬਣੀ ਹੁੰਦੀ ਆ, ਇਸ ਤਰ੍ਹਾਂ ਲੋਹੇ ਦੀ ਪਟਰੀ ਹੁੰਦੀ ਆ, ਕਹਿੰਦਾ ਮੈਂ ਉਸ ਪਟਰੀ ਦੇ ਉੱਤੇ ਇਸ ਟੌਫੀ ਨੂੰ ਰੱਖ ਦਿੰਦਾ ਗਾ ਤਾਂ ਕਿ ਮੈਂ ਇਹਨੂੰ ਖਾ ਸਕਾਂ, ਕਿਉਂਕਿ ਉਹ ਕਹਿੰਦਾ ਮੇਰੇ ਅੰਦਰ ਇੱਛਾ ਬਹੁਤ ਹੁੰਦੀ ਹੈ, ਛੇਤੀ ਤੋਂ ਛੇਤੀ ਮੈਨੂੰ ਭੁੱਖ ਲੱਗੀ ਹੁੰਦੀ ਆ ਵੀ ਮੈਂ ਇਸ ਟੌਫੀ ਨੂੰ ਖਾਵਾਂ। ਮੈਂ ਕਿਹਾ ਚੱਲ ਅੱਗੇ ਦੱਸ। ਅੱਗੇ ਫਿਰ ਉਹ ਕਹਿੰਦਾ ਜਦੋਂ ਰੇਲ ਗੱਡੀ ਦੇ ਟਾਇਰ, ਕਹਿੰਦਾ ਸਾਰੀ ਰੇਲ ਗੱਡੀ ਇਸ ਟੌਫੀ ਦੇ ਉੱਤੋਂ ਹੀ ਟੱਪ ਜਾਂਦੀ ਆ, ਜਦੋਂ ਕਹਿੰਦਾ ਮੈਂ ਟੌਫੀ ਚੱਕਣ ਜਾਂਦਾ ਗਾ ਵੀ ਹਾਂ ਹੁਣ ਇਸ ਦਾ ਪੰਨਾ ਖੁੱਲ੍ਹ ਗਿਆ ਹੋਊਗਾ, ਹੁਣ ਮੈਂ ਇਸ ਨੂੰ ਖਾ ਸਕਦਾ, ਉੱਥੇ ਕਹਿੰਦਾ ਟੌਫੀ ਹੁੰਦੀ ਨਹੀਂ। ਮੈਂ ਕਿਹਾ ਉਹ ਕਿਵੇਂ? ਉਹ ਕਹਿੰਦਾ ਜਿਹੜਾ ਰੇਲ ਗੱਡੀ ਦੇ ਟਾਇਰ ਹੁੰਦੇ ਆ, ਕਹਿੰਦਾ ਇਸ ਟੌਫੀ ਨੂੰ ਚਪੇ ਕੇ ਆਪਦੇ ਚੇਪ ਕੇ ਨਾਲ ਹੀ ਲੈ ਜਾਂਦੇ ਆ। ਉੱਥੇ ਕਹਿੰਦਾ ਨਾ ਤਾਂ ਪੰਨਾ ਬਚਦਾ ਗਾ, ਨਾ ਉੱਥੇ ਟੌਫੀ ਬਚਦੀ ਆ। ਦੇਖੋ ਦੋਸਤੋ, ਦੁਨੀਆ ਦੇ ਵਿੱਚ ਲੋਕ ਕਿੰਨੇ ਤੰਗ ਪਏ ਨੇ ਇੱਕ ਛੋਟੀ ਜਿਹੀ ਚੀਜ਼ ਨੂੰ ਲੈ ਕੇ। ਇਹ ਇੱਕ ਟੌਫੀ ਹੈ ਜਿਹਨੂੰ ਆਪਾਂ ਬੜੀ ਆਸਾਨੀ ਨਾਲ ਖੋਲ੍ਹ ਸਕਦੇ ਹਾਂ। ਖੈਰ ਇਹ ਤਾਂ ਸੀਗੇ ਉਹਨਾਂ ਦੇ ਦੁੱਖ ਤੇ ਉਹਨਾਂ ਦੀਆਂ ਤਕਲੀਫਾਂ।
ਹੁਣ ਉਹ ਬੰਦੇ ਇਸ ਟਾਈਮ ਮੇਰੀ ਵੀਡੀਓ ਵੀ ਦੇਖ ਰਹੇ ਹੋਣਗੇ, ਹੁਣ ਉਹਨਾਂ ਨੂੰ ਦੱਸਦਾ ਮੈਂ ਇਸ ਚੀਜ਼ ਦਾ ਇਲਾਜ ਵੀ ਟੌਫੀ ਖੋਲ੍ਹਣੀ ਕਿਵੇਂ ਆ। ਪਹਿਲਾਂ ਤੁਸੀਂ ਕੀ ਕਰਨਾ, ਬਾਜ਼ਾਰ 'ਚ ਜਾਣਾ, ਜਿੰਨੀਆਂ ਵੀ ਟੌਫੀਆਂ ਤੁਸੀਂ ਲੈਣੀਆਂ, ਜਿੰਨਾ ਤੁਹਾਡਾ ਦਿਲ ਕਰਦਾ ਟੌਫੀ ਖਾਣ ਦਾ, ਉਨੀਆਂ ਟੌਫੀਆਂ ਲੈ ਕੇ ਆਓ। ਭਾਵੇਂ ਪੰਜ ਰੁਪਈਆਂ ਦੀਆਂ ਲਿਆਓ, ਦਸ ਦੀਆਂ ਲਿਆਓ, ਭਾਵੇਂ ਪੂਰਾ ਡੱਬਾ ਲਿਆਓ, ਪੂਰਾ ਪੈਕਟ ਲਿਆਓ। ਉਹਦੇ ਵਿੱਚੋਂ ਤੁਸੀਂ ਇੱਕ ਟੌਫੀ ਕੱਢਣੀ ਆ। ਆਹ ਦੇਖੋ, ਮੈਂ ਬਿਲਕੁਲ ਕੈਮਰੇ ਦੇ ਕੋਲੇ ਕਰਕੇ ਦਿਖਾਊਂਗਾ। ਟੌਫੀ ਉਹ ਕੋਈ ਵੀ ਹੋ ਸਕਦੀ ਹੈ, ਕਿਸੇ ਕੰਪਨੀ ਦੀ ਹੋ ਸਕਦੀ ਹੈ। ਮੈਂ ਨਹੀਂ ਕਹਿੰਦਾ ਵੀ ਤੁਸੀਂ ਇਸੇ ਕੰਪਨੀ ਦੀ ਟੌਫੀ ਲਓ, ਹੋ ਸਕਦਾ ਤੁਹਾਡੀ ਜੀਭ ਦਾ ਸਵਾਦ ਕੁਝ ਹੋਰ ਹੋਵੇ, ਮੇਰੀ ਜੀਭ ਦਾ ਸਵਾਦ ਕੁਝ ਹੋਰ ਹੋਵੇ, ਇਸ ਕਰਕੇ। ਪਰ ਜ਼ਿਆਦਾਤਰ ਬਣਾਵਟ ਆ ਜਿਹੜੀ ਟੌਫੀਆਂ ਦੀ ਇਹੋ ਜਿਹੀ ਹੁੰਦੀ ਹੈ, ਇਸ ਤਰ੍ਹਾਂ ਉਹਨਾਂ ਦਾ ਪੰਨਾ ਜਿਹੜਾ ਲਿਪਟਿਆ ਹੁੰਦਾਗਾ, ਉੱਤੇ 'ਚ ਪਿਆ ਹੁੰਦਾਗਾ। ਹੁਣ ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਇੱਕ ਲੰਮਾ ਸਾਹ ਲੈਣਾ, ਬਿਲਕੁਲ ਡਰਨ ਦੀ ਲੋੜ ਨਹੀਂ। ਇਸ ਤਰ੍ਹਾਂ ਲੰਮਾ ਸਾਹ ਲੈਣਾਗਾ। ਵਧੀਆ ਤੁਸੀਂ ਕੱਪੜੇ ਪਾ ਕੇ ਰੱਖਣੇ ਆ ਟੌਫੀ ਖੋਲ੍ਹਣ ਤੋਂ ਪਹਿਲਾਂ, ਵਧੀਆ ਕੱਪੜੇ ਪਾ ਕੇ ਰੱਖਣੇ ਆ। ਨਹਾਉਣਾ ਬਹੁਤ ਜ਼ਰੂਰੀ ਆ, ਬੁਰਸ਼ ਕਰਨਾਗਾ ਤੇ ਚੰਗੀ ਤਰ੍ਹਾਂ ਸਾਬਣ ਵਗੈਰਾ ਲਾਉਣੀ ਆ। ਤੇ ਜਦੋਂ ਤੁਸੀਂ ਨਹਾ ਲਏ, ਜਦੋਂ ਪਿੰਡਾ ਸੁਕਾ ਲਿਆ, ਉਸ ਤੋਂ ਬਾਅਦ ਤੁਸੀਂ ਟੌਫੀ ਚੱਕਣੀ ਆ। ਟੌਫੀ ਚੱਕ ਕੇ ਤੁਸੀਂ ਕੀ ਕਰਨਾ, ਪਹਿਲਾਂ ਇਹਦੇ ਵੱਲ ਪੂਰੇ ਧਿਆਨ ਨਾਲ ਦੇਖਣਾ ਵੀ ਇਹ ਕਿਸ ਤਰ੍ਹਾਂ ਦੀ ਇਹਦੀ ਬਣਾਵਟ ਆ, ਇਹ ਕਿਹੜੀ ਕੰਪਨੀ ਨੇ ਬਣਾਈ ਆ ਤੇ ਇਹਦੇ ਵਿੱਚ ਆਪਾਂ ਨੂੰ ਕੀ ਕੀ ਮਿਲੂਗਾ ਜਦੋਂ ਇਸ ਟੌਫੀ ਨੂੰ ਆਪਾਂ ਖਾਵਾਂਗੇ। ਇਹਦੇ ਵਿੱਚ ਕਿੰਨੀ ਖੰਡ ਮਿਲੂਗੀ, ਕਿੰਨੀ ਇਹਦੇ ਵਿੱਚ ਕੈਲਰੀ ਆ, ਕਿੰਨਾ ਇਹਦੇ 'ਚ ਹੋਰ ਕੋਈ ਲਟਰਮ ਪਟਰਮ ਆ। ਇਸ ਚੀਜ਼ ਨੂੰ ਧਿਆਨ ਨਾਲ ਸਮਝ ਕੇ ਪੂਰਾ ਇਹਦੇ ਮਾਮਲੇ ਦੀ ਗਹਿਰਾਈ ਦੇ ਵਿੱਚ ਜਾ ਕੇ ਤੁਸੀਂ ਕੀ ਕਰਨਾ, ਇਹਨੂੰ ਇੱਕ ਵਾਰੀ ਜੇਬ ਦੇ ਵਿੱਚ ਪਾ ਲੈਣਾ। ਇਸ ਟੌਫੀ ਨੂੰ ਪਹਿਲਾਂ ਹੱਥ 'ਚ ਫੜਨਾ, ਪੈਕਟ 'ਚੋਂ ਜਾਂ ਡੱਬੇ 'ਚੋਂ ਕੱਢ ਕੇ ਜੇਬ 'ਚ ਪਾ ਲੈਣੀ ਹੈ ਟੌਫੀ, ਹੋਰ ਕੁਝ ਨਹੀਂ ਕਰਨਾ। ਉਸ ਤੋਂ ਬਾਅਦ ਕੀ ਕਰਨਾ, ਸੱਜੇ ਹੱਥ ਨਾਲ, ਖੱਬੇ ਹੱਥ ਦੀ ਵਰਤੋਂ ਬਿਲਕੁਲ ਨਹੀਂ ਕਰਨੀ, ਸੱਜੇ ਹੱਥ ਨਾਲ ਤੁਸੀਂ ਇਸ ਹੱਥ ਨੂੰ ਆਪਣੇ ਟੌਫੀ ਨੂੰ ਬਾਹਰ ਕੱਢਣਾ। ਇਸ ਤਰ੍ਹਾਂ ਤੁਸੀਂ ਟੌਫੀ ਬਾਹਰ ਕੱਢ ਲਈ। ਹੁਣ ਇਹਨੂੰ ਬਿਲਕੁਲ ਖੱਬੇ ਹੱਥ ਨਾਲ ਇਸ ਨੂੰ ਵਿਚਾਲੋਂ ਫੜ ਲਓ, ਵਿਚਾਲੋਂ ਫੜ ਲਓ। ਆਹ ਜਿਹੜੀ ਇਹਦੀ ਕੰਨੀ ਆ, ਇਸ ਤਰ੍ਹਾਂ ਜਿਹੜੀ ਮੋੜੀ ਹੋਈ ਆ, ਇਹਨੂੰ ਬੜੇ ਪਿਆਰ ਦੇ ਨਾਲ ਤੁਸੀਂ ਉਲਟ ਪਾਸੇ ਨੂੰ ਘੁਮਾਉਣਾ। ਜੇ ਤਾਂ ਪੰਨਾ ਇਸ ਤਰ੍ਹਾਂ ਲਿਪਟਿਆ ਹੋਇਆ ਤਾਂ ਇਸ ਤਰ੍ਹਾਂ ਘੁਮਾਉਣਾ, ਜੇ ਇਸ ਤਰ੍ਹਾਂ ਪੰਨਾ ਲਿਪਟਿਆ ਹੋਇਆ ਤਾਂ ਇਸ ਤਰ੍ਹਾਂ ਘੁਮਾਉਣਾ। ਹੁਣ ਤੁਸੀਂ ਦੇਖੋ, ਇਹਦਾ ਪੰਨਾ ਇਸ ਤਰ੍ਹਾਂ ਲਿਪਟਿਆ ਹੋਇਆ। ਹੁਣ ਆਪਾਂ ਇਹਨੂੰ ਕਿਵੇਂ ਖੋਲਾਂਗੇ? ਇਹਨੂੰ ਆਪਾਂ ਐਸ ਲੋਟ ਖੋਲਾਂਗੇ। ਆਹ ਦੇਖੋ, ਹਲਕੇ ਹਲਕੇ ਹੱਥਾਂ ਨਾਲ, ਜ਼ਿਆਦਾ ਜ਼ੋਰ ਨਹੀਂ ਲਾਉਣਾ, ਕਿਉਂਕਿ ਜੇ ਜ਼ਿਆਦਾ ਜ਼ੋਰ ਲਾਉਂਗੇ ਤਾਂ ਟੌਫੀ ਨੂੰ ਨੁਕਸਾਨ ਵੀ ਪਹੁੰਚ ਸਕਦਾਗਾ ਤੇ ਤੁਹਾਡੀ ਉਂਗਲ ਨੂੰ ਵੀ ਨੁਕਸਾਨ ਹੋ ਸਕਦਾਗਾ, ਕਿਉਂਕਿ ਕਾਫੀ ਜ਼ਿਆਦਾ ਨਾਜ਼ੁਕਤਾ ਨਾਲ ਟੌਫੀ ਖੋਲ੍ਹਣੀ ਪੈਂਦੀ ਆ। ਕਈ ਬੰਦੇ ਕੀ ਕਰਦੇ ਆ, ਟੌਫੀ ਨੂੰ ਵਿਚਾਲੇ ਰੱਖ ਕੇ ਉਹਦੇ ਆਸੇ-ਪਾਸੇ ਦੋ ਇੱਟਾਂ ਮਾਰਦੇ ਆ, ਐਵੇਂ ਟੌਫੀ ਨੂੰ ਵਿਚਾਲੇ ਧਰ ਕੇ ਜਾਂ ਫਰਸ਼ ਤੇ ਧਰ ਕੇ ਉੱਤੇ ਇੱਟ ਮਾਰਦੇ ਆ, ਉਸ ਨਾਲ ਵੀ ਟੌਫੀ ਦਾ ਨੁਕਸਾਨ ਹੋ ਜਾਂਦਾਗਾ। ਪਰ ਆਹ ਦੇਖੋ, ਹੁਣ ਆਪਾਂ ਬਿਲਕੁਲ ਆਖੀਰ ਤੇ ਆ, ਸਿੱਖਣ ਦੇ ਬਿਲਕੁਲ ਨੇੜੇ ਆ, ਬਸ ਹੁਣ ਧਿਆਨ ਦੇਣ ਦੀ ਲੋੜ ਆ। ਟੌਫੀ ਨੂੰ ਕੀ ਕਰਨਾ ਤੁਸੀਂ, ਇਹ ਐਸ ਲੋਟ ਪਿਆਰ ਦੇ ਨਾਲ ਖੋਲ੍ਹਣਾਗਾ। ਆਹ ਹੱਥ ਤੁਸੀਂ ਢਿੱਲਾ ਨਹੀਂ ਕਰਨਾ, ਇਸ ਦੀ ਪਕੜ ਬਣਾ ਕੇ ਰੱਖਣੀ ਆ ਇਸ ਤਰ੍ਹਾਂ। ਆਹ ਦੇਖੋ, ਇਹ ਇਸ ਤਰ੍ਹਾਂ। ਆਹ ਦੇਖੋ, ਟੌਫੀ ਖੋਲ੍ਹਣੀ ਬਿਲਕੁਲ ਸ਼ੁਰੂ ਹੋ ਗਈ ਆ। ਦੇਖੋ ਕਿੱਡੀ ਖੁਸ਼ੀ ਦੀ ਗੱਲ ਆ, ਆਪਾਂ ਟੌਫੀ ਦਾ ਇੱਕ ਪਾਸਾ ਖੋਲ੍ਹਤਾ, ਹੁਣ ਰਹਿ ਗਿਆ ਦੂਜਾ ਪਾਸਾ। ਉਦੋਂ ਤੁਸੀਂ ਕੀ ਕਰਨਾ, ਸੱਜੇ ਹੱਥ ਦੀ ਵਰਤੋਂ ਕਰਨੀ ਆ। ਸੱਜੇ ਹੱਥ ਨਾਲ ਟੌਫੀ ਨੂੰ ਫੜਨਾਗਾ, ਬਿਲਕੁਲ ਪਕੜ ਢਿੱਲੀ ਨਹੀਂ ਛੱਡਣੀ, ਕਿਉਂਕਿ ਜੇ ਪਕੜ ਢਿੱਲੀ ਰਹਿ ਗਈ ਤਾਂ ਫਿਰ ਮੈਂ ਨਹੀਂ ਕਹਿ ਸਕਦਾ ਵੀ ਤੁਸੀਂ ਕਦੇ ਜ਼ਿੰਦਗੀ 'ਚ ਟੌਫੀ ਖੋਲ੍ਹ ਸਕੋਗੇ ਜਾਂ ਨਹੀਂ ਖੋਲ੍ਹ ਸਕੋਗੇ। ਹੁਣ ਦੇਖੋ, ਹੁਣ ਖੱਬੇ ਹੱਥ ਦੀ ਵਰਤੋਂ ਕਰਨੀ ਆ। ਹੁਣ ਫੇਰ ਇਹਨੂੰ ਉਲਟ ਪਾਸੇ ਘੁਮਾਉਣਾਗਾ। ਇਹ ਆ ਦੇਖੋ, ਇਸ ਤਰ੍ਹਾਂ।
ਜਦੋਂ ਤੁਹਾਨੂੰ ਪਤਾ ਲੱਗ ਜੇ ਵੀ ਦੋਨੇ ਸਾਈਡਾਂ ਖੁੱਲ੍ਹ ਗਈਆਂ, ਤਾਂ ਹੁਣ ਤੁਸੀਂ ਇੱਕ ਵਾਰੀ ਥੋੜ੍ਹਾ ਜਿਹਾ ਸੌਖਾ ਸਾਹ ਲੈ ਸਕਦੇ ਹੋ। ਹੁਣ ਤੁਸੀਂ ਮਤਲਬ ਕਿਸੇ ਨੂੰ ਫੋਨ ਵੀ ਕਰ ਸਕਦੇ ਹੋ, ਰਿਸ਼ਤੇਦਾਰ ਨੂੰ ਫੋਨ ਕਰ ਸਕਦੇ ਹੋ, ਉਹਨਾਂ ਨੂੰ ਵਧਾਈ ਦੇ ਸਕਦੇ ਹੋ ਵੀ ਅੱਜ ਦੇਖੋ ਮੈਂ ਬਹੁਤ ਵੱਡੀ ਪ੍ਰਾਪਤੀ ਹੈ ਜਿਹੜੀ ਹਾਸਲ ਕੀਤੀ ਆ। ਚਲੋ ਉਹ ਤੁਹਾਡੀ ਆਪਦੀ ਮਰਜ਼ੀ ਆ, ਹੋ ਸਕਦਾ ਤੁਹਾਡੀ ਆਪਣੇ ਰਿਸ਼ਤੇਦਾਰਾਂ ਨਾਲ ਬਣਦੀ ਹੋਵੇ ਚਾਹੇ ਨਾ ਬਣਦੀ ਹੋਵੇ, ਚਲੋ ਠੀਕ ਹੈ। ਹੁਣ ਜਦੋਂ ਇਹ ਟੌਫੀ ਖੁੱਲ੍ਹ ਗਈ, ਇਸ ਤੋਂ ਬਾਅਦ ਵੀ ਕਾਫੀ ਧਿਆਨ ਦੇਣ ਦੀ ਲੋੜ ਆ। ਇਸ ਤੋਂ ਬਾਅਦ ਆਉਂਦੇ ਇਹਦੇ ਵਿੱਚ ਦੋ ਪੰਨੇ, ਇੱਕ ਤਾਂ ਉੱਤੇ ਜਿਹੜਾ ਆਪਾਂ ਨੂੰ ਦਿਖ ਰਿਹਾ ਹੈਗਾ, ਇੱਕ ਇਹਦੇ ਵਿੱਚ ਪੰਨਾ ਹੋਰ ਹੁੰਦਾ ਗਾ। ਪਹਿਲਾਂ ਤੁਸੀਂ ਇਸ ਪੰਨੇ ਨੂੰ ਲਾਹੁਣਾ ਗਾ। ਇਸ ਪੰਨੇ ਨੂੰ ਖੋਲ੍ਹੇ ਬਿਨਾਂ ਤੁਸੀਂ ਅੰਦਰਲਾ ਪੰਨਾ ਨਹੀਂ ਖੋਲ੍ਹਣਾ, ਪਹਿਲਾਂ ਇਸੇ ਨੂੰ ਖੋਲ੍ਹਣਾ ਗਾ। ਕਿਤੇ ਕਈ ਲੋਕ ਕੀ ਕਰਦੇ ਆ, ਇਸ ਪੰਨੇ ਨੂੰ ਐਵੇਂ ਬਿਲਕੁਲ ਬੰਦ ਰਹਿਣ ਦਿੰਦੇ ਆ ਤੇ ਉਹ ਪਹਿਲਾਂ ਹੀ ਅੰਦਰਲਾ ਪੰਨਾ ਖੋਲ੍ਹਣ ਦੀ ਕੋਸ਼ਿਸ਼ ਕਰਦੇ ਆ। ਇਹ ਤਰੀਕਾ ਬਿਲਕੁਲ ਗਲਤ ਆ। ਜੇ ਤੁਸੀਂ ਇਸ ਤਰ੍ਹਾਂ ਕਰੋਗੇ, ਜ਼ਿੰਦਗੀ ਦੇ ਵਿੱਚ ਤੁਸੀਂ ਕਦੇ ਟੌਫੀ ਖੋਲ੍ਹ ਹੀ ਨਹੀਂ ਸਕਦੇ। ਆਹ ਦੇਖੋ, ਹੁਣ ਇਹ ਖੁੱਲ੍ਹ ਗਿਆ, ਇਹਦੇ ਵਿੱਚ ਆ ਗਿਆ ਅੰਦਰ ਚਿੱਟਾ ਪੰਨਾ, ਇਸ ਨੂੰ ਆਪਾਂ ਲਾਹ ਦੇਣਾ ਗਾ। ਇਹਨੂੰ ਵੀ ਲਾਹ ਕੇ ਬਿਲਕੁਲ ਤੁਸੀਂ ਸਾਂਭ ਸੰਭਾਲ ਕੇ ਰੱਖਣਾ ਗਾ, ਕਿਉਂਕਿ ਅੱਗੇ ਵਾਸਤੇ ਜਦੋਂ ਤੁਸੀਂ ਹੋਰ ਟੌਫੀ ਲੈਣੀ ਜਾਓਗੇ ਉਦੋਂ ਤੁਹਾਨੂੰ ਇਹ ਪੰਨਾ ਉਸ ਦੁਕਾਨਦਾਰ ਨੂੰ ਦਿਖਾਉਣਾ ਪਊਗਾ ਵੀ ਮੈਨੂੰ ਇਹੀ ਟੌਫੀ ਚਾਹੀਦੀ ਆ, ਕਿਉਂਕਿ ਜੇ ਤੁਸੀਂ ਬਦਲ ਕੇ ਟੌਫੀ ਲਿਆਏ ਫਿਰ ਵੀ ਤੁਹਾਡੀ ਸਿਹਤ ਦੇ ਨਾਲ ਤੁਸੀਂ ਬਹੁਤ ਜ਼ਿਆਦਾ ਵੱਡਾ ਨੁਕਸਾਨ ਆਪਣੀ ਸਿਹਤ ਦੇ ਨਾਲ ਕਰ ਸਕਦੇ ਹੋ। ਠੀਕ ਹੈ, ਇਹ ਪੰਨਾ ਮੈਂ ਇੱਥੇ ਸਾਂਭ ਕੇ ਰੱਖ ਦਿੰਦਾ ਗਾ ਜਾਂ ਫਿਰ ਮੈਂ ਇਹਨੂੰ ਜੇਬ 'ਚ ਪਾ ਲੈਂਦਾ ਗਾ। ਹੁਣ ਆ ਗਿਆ ਦੋਸਤੋ ਚਿੱਟਾ ਪੰਨਾ, ਇਹਨੂੰ ਵੀ ਤੁਸੀਂ ਬੜੇ ਆਰਾਮ ਦੇ ਨਾਲ ਖੋਲ੍ਹਣਾ। ਇਹ ਟੌਫੀ ਦੇ ਨਾਲ ਬਿਲਕੁਲ ਚਿਪਿਆ ਹੁੰਦਾ ਗਾ। ਆਹ ਦੇਖੋ, ਬਿਲਕੁਲ ਚਿਪਿਆ ਪਿਆ ਗਾ ਨਾਲ, ਦੇਖ ਸਕਦੇ ਹੋ ਤੁਸੀਂ। ਇਹਨੂੰ ਆਪਾਂ ਆਰਾਮ ਦੇ ਨਾਲ ਖੋਲਾਂਗੇ, ਆਰਾਮ ਨਾਲ ਖੋਲਾਂਗੇ। ਕਈ ਬੰਦੇ ਇੱਥੇ ਕਾਹਲ ਕਰ ਜਾਂਦੇ ਆ, ਇੱਥੇ ਜ਼ੋਰ ਲਾ ਜਾਂਦੇ ਆ, ਇਹ ਬਿਲਕੁਲ ਗਲਤ ਗੱਲ ਆ। ਜਿਹੜੇ ਪੜ੍ਹੇ ਲਿਖੇ ਆ, ਜਿਹੜੇ ਸਮਝਦਾਰ ਆ, ਉਹ ਇਸ ਤਰ੍ਹਾਂ ਦੀ ਗਲਤੀ ਬਿਲਕੁਲ ਨਹੀਂ ਕਰਦੇ। ਜਿਹੜੇ ਬਿਲਕੁਲ ਹੀ ਬੇਵਕੂਫ ਆ, ਉਹ ਇੱਕਦਮ ਇਹਨੂੰ ਖੋਲ੍ਹਣ ਦੀ ਕੋਸ਼ਿਸ਼ ਕਰਦੇ ਆ, ਜੋ ਕਿ ਤਰੀਕਾ ਬਿਲਕੁਲ ਗਲਤ ਆ। ਆਹ ਦੇਖੋ ਦੋਸਤੋ, ਆਹ ਖੁੱਲ੍ਹ ਗਈ ਆਪਣੀ ਟੌਫੀ। ਹੁਣ ਮੈਂ ਇਹਨੂੰ ਬੜੇ ਆਰਾਮ ਨਾਲ ਚੂਸ ਵੀ ਸਕਦਾ ਗਾ, ਜੇ ਚਾਹਾਂ ਤਾਂ ਇੱਕਦਮ ਖਾ ਵੀ ਸਕਦਾ ਗਾ। ਇੰਨਾ ਹੀ ਸੌਖਾ ਸੀਗਾ ਟੌਫੀ ਦਾ ਪੰਨਾ ਖੋਲ੍ਹਣਾ ਤੇ ਟੌਫੀ ਖਾਣੀ। ਪਰ ਆਪਾਂ ਕਈ ਵਾਰੀ ਸੋਚਦੇ ਹਾਂ ਵੀ ਸ਼ਾਇਦ ਅਸੀਂ ਅਮਰੀਕਾ ਦੀ ਰੀਸ ਕਰ ਲਾਂਗੇ, ਅਸੀਂ ਅਮਰੀਕਾ ਦੀ ਬਰਾਬਰੀ ਕਰ ਲਾਂਗੇ, ਪਰ ਨਹੀਂ ਕਰ ਸਕਦੇ। ਜਿਹੜੇ ਬੰਦਿਆਂ ਨੂੰ ਟੌਫੀ ਦਾ ਪੰਨਾ ਨਹੀਂ ਖੋਲ੍ਹਣਾ ਆਉਂਦਾ, ਟੌਫੀ ਖੋਲ੍ਹ ਕੇ ਖਾਣੀ ਨਹੀਂ ਆਉਂਦੀ, ਜਿਹੜੇ ਬੰਦੇ ਟੌਫੀ ਨੂੰ ਖੋਲ੍ਹਣ ਦੀ ਖਾਤਰ ਰੇਲ ਗੱਡੀ ਦੀ ਪਟਰੀ 'ਤੇ ਤੁਰ ਜਾਂਦੇ ਆ, ਇੰਨਾ ਇੰਨਾ ਕਿਰਾਇਆ ਭਾੜਾ ਲਾ ਕੇ ਜਾਂਦੇ ਆ, ਕਿਉਂਕਿ ਹਰੇਕ ਦੇ ਪਿੰਡਾਂ ਵਿੱਚ ਦੀ ਤਾਂ ਰੇਲ ਗੱਡੀ ਦੀ ਜਿਹੜੀ ਲੀਹ ਆ ਟੱਪਦੀ ਵੀ ਨਹੀਂ, ਕਿਸੇ ਕਿਸੇ ਪਿੰਡ ਜਾਂ ਕਿਸੇ ਕਿਸੇ ਸ਼ਹਿਰ ਹੁੰਦੀ ਆ, ਉੱਥੇ ਐਡੀ ਦੂਰ ਕਿਰਾਇਆ ਲਾ ਕੇ ਜਾਣਾ ਪੈਂਦਾ ਜਾਂ ਆਪਣੀ ਗੱਡੀ ਦਾ ਤੇਲ ਮਚਾ ਕੇ ਉਹ ਜਾਂਦੇ ਆ। ਇਹੋ ਜਿਹੇ ਵੀ ਬੇਵਕੂਫ ਪਏ ਆ ਦੁਨੀਆ 'ਤੇ। ਪਰ ਆਹ ਦੇਖੋ, ਮੈਂ ਉਮੀਦ ਕਰਦਾ ਵੀ ਇਸ ਵੀਡੀਓ ਨੂੰ ਦੇਖ ਕੇ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਬਦਲਾਅ ਆਊਗਾ। ਹੁਣ ਤੁਹਾਨੂੰ ਆਪਣੇ ਰਿਸ਼ਤੇਦਾਰਾਂ ਤੋਂ ਸੰਗਣ ਦੀ, ਸ਼ਰਮਾਉਣ ਦੀ ਕੋਈ ਲੋੜ ਨਹੀਂ। ਹੁਣ ਤੁਸੀਂ ਵੀ ਹਿੱਕ ਚੌੜੀ ਕਰਕੇ ਉਹਨਾਂ ਦੇ ਵਿੱਚ ਸਿਰ ਉੱਚਾ ਕਰਕੇ ਤੁਰ ਸਕਦੇ ਹੋ, ਕਿਉਂਕਿ ਹੁਣ ਤੁਸੀਂ ਉਹਨਾਂ ਦੇ ਬਰਾਬਰ ਦੇ ਹੋ ਗਏ। ਪਹਿਲਾਂ ਸਿਰਫ ਉਹੀ ਟੌਫੀ ਖੋਲ੍ਹ ਕੇ ਖਾ ਸਕਦੇ ਸੀ, ਪਰ ਹੁਣ ਤੁਸੀਂ ਵੀ ਖਾ ਸਕਦੇ ਹੋ। ਤਾਂ ਮੈਂ ਉਮੀਦ ਕਰਦਾ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਈ ਹੋਊਗੀ। ਇਸ ਵੀਡੀਓ ਨੂੰ ਦੇਖਣ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਬਦਲਾਅ ਆਇਆ ਹੋਊਗਾ। ਅਗਲੀ ਵੀਡੀਓ ਤੁਸੀਂ ਦੱਸ ਸਕਦੇ ਹੋ ਕਮੈਂਟ ਕਰਕੇ ਆਪਾਂ ਕਿਸ ਮੁੱਦੇ ਦੇ ਉੱਤੇ ਬਣਾਈਏ, ਹੋਰ ਕੀ ਕੀ ਪਰੇਸ਼ਾਨੀਆਂ ਤੁਹਾਨੂੰ ਆ ਰਹੀਆਂ ਨੇ, ਉਹ ਵੀ ਮੈਂ ਹੱਲ ਕਰਨ ਦੀ ਕੋਸ਼ਿਸ਼ ਕਰੂੰਗਾ। ਫਿਰ ਦੱਸਿਓ ਕਮੈਂਟ ਕਰਕੇ। ਤੇ ਆਹ ਟੌਫੀ ਦੇਖ ਲਓ, ਹੁਣ ਮੈਂ ਤੁਹਾਡੇ ਸਾਹਮਣੇ ਖਾਊਂਗਾ, ਨਹੀਂ ਤਾਂ ਤੁਸੀਂ ਕਹੋਗੇ ਵੀ ਟੌਫੀ ਖੋਲ੍ਹ ਤਾਂ ਲਈ ਸੀ, ਖਾਣੀ ਤਾਂ ਫੇਰ ਵੀ ਨਹੀਂ ਸਿਖਾਈ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਗਿੱਠ ਜਿੱਡੀ ਜਿਹੜੀ ਜੀਭ ਆ ਤੁਹਾਡੀ ਉਹ ਬਾਹਰ ਕੱਢ ਲੈਣੀ ਹੈ ਟੌਫੀ ਨੂੰ ਖਾਣ ਦੀ ਖਾਤਰ। ਇਸ ਤਰ੍ਹਾਂ ਸਿੱਧੀ ਟੌਫੀ ਮੂੰਹ ਦੇ ਵਿੱਚ ਨਹੀਂ ਪਾਉਣੀ ਐਵੇਂ।
ਐ ਨਹੀਂ ਪਾਉਣੀ, ਜੀਭ ਬਾਹਰ ਕੱਢਣੀ ਆ ਐਸ ਲੋਟ। ਜੀਭ ਆਪੇ ਟੌਫੀ ਨੂੰ ਅੰਦਰ ਲੈ ਕੇ ਜਾਊਗੀ। ਤੁਸੀਂ ਟੌਫੀ ਆ ਜਿਹੜੀ ਜੀਭ ਦੇ ਅੰਦਰ ਨਹੀਂ ਧਰਨੀ ਤੇ ਬਸ ਟੌਫੀ ਆਪਾਂ ਖਾ ਸਕਦੇ ਹਾਂ। ਲਓ, ਮੈਂ ਤੁਹਾਨੂੰ ਖਾ ਕੇ ਦਿਖਾਉਣਾਗਾ। ਹੂੰ, ਬਹੁਤ ਆਨੰਦਿਤ, ਬਹੁਤ ਸਵਾਦਿਸ਼ਟ। ਹੁਣ ਚਾਹਾਂ ਤਾਂ ਭਾਵੇਂ ਇਹਨੂੰ ਮੈਂ ਚੂਸੀ ਚੱਲਾਂ ਪੰਜ ਦਸ ਮਿੰਟ, ਭਾਵੇਂ ਇਹਨੂੰ ਚੱਬ ਕੇ ਖਾ ਲਾਂ, ਉਹ ਮੇਰੀ ਮਰਜ਼ੀ ਆ। ਕਿਹੋ ਜਿਹੀ ਲੱਗੀ ਅੱਜ ਦੀ ਵੀਡੀਓ? ਤੁਸੀਂ ਸਿੱਖ ਗਏ ਟੌਫੀ ਖੋਲ੍ਹਣਾ ਜਾਂ ਨਹੀਂ ਸਿੱਖੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੀ ਵੀਡੀਓ ਕਿਸ ਮੁੱਦੇ ਤੇ ਬਣੇਗੀ, ਉਹ ਵੀ ਜ਼ਰੂਰ ਦੱਸਿਓ ਜੀ। ਧੰਨਵਾਦ।